ਆ ਮੈਨੂੰ ਚੰਗਾ ਲੱਗਿਆ ਜਿਹੜੀ ਹੁਣ ਬੈਠੇ ਹੋ ਨਾ, ਸਹੁੰ ਲੱਗੇ ਐਂ ਜੀ ਕਰਦਾ ਵੀ ਇੱਧਰਲੇ ਪਾਸੇ ਆ ਜਾਓ ਹੁਣ, ਜਾਂ ਅਸੀਂ ਇੱਧਰ ਆ ਜਾਂਦੇ ਹਾਂ ਫਿਰ। ਹੈਂ, ਇੰਨੇ ਪਿਆਰ ਨਾਲ ਸੁਣੀ ਜਾਂਦੇ ਹੋ, ਇੰਨਾ ਵਧੀਆ ਚੱਲੀ ਜਾਂਦਾ ਨਾ। ਇੱਕ ਦੋ ਹੀ ਹੁੰਦੇ ਆ ਜੀ ਜਿਹੜੇ ਉਹ ਹਰੇਕ ਪਿੰਡ 'ਚ ਹੀ ਹੁੰਦੇ ਆ ਜੀ, ਹਰੇਕ ਪਿੰਡ 'ਚ ਉਂਗਲ ਲਾਉਣ ਵਾਲੇ ਹੁੰਦੇ ਆ ਜੀ। ਉਹ ਇੱਕ ਬੰਦਾ ਗਿਆ ਪੰਸਾਰੀ ਦੀ ਦੁਕਾਨ ਤੇ, ਉੱਥੇ ਸ਼ਹਿਦ ਪਿਆ ਸੀਗਾ ਜੀ। ਆ ਉਂਗਲ ਲਾਉਣ ਵਾਲੇ ਦੀ ਗੱਲ ਦੱਸਦਾ, ਐ ਸ਼ਹਿਦ 'ਚ ਉਂਗਲ ਲਾਈ, ਐਂ ਕਰਕੇ ਕਹਿੰਦਾ, ਬੜਾ ਵਧੀਆ ਲਾਲਾ ਜੀ ਸ਼ਹਿਦ ਰੱਖਿਆ, ਇਹ ਬਾਕੀ ਸਾਰਾ ਕੰਧ ਨਾਲ ਪੂੰਝਤਾ। ਉਹ ਸ਼ਹਿਦ ਕੰਧ ਨਾਲ ਲੰਘ ਗਿਆ, ਉੱਥੇ ਮੱਖੀਆਂ ਆ ਗਈਆਂ। ਮੱਖੀਆਂ ਨੂੰ ਦੇਖ ਕੇ ਕੋਲ ਕਿੱਲੀ ਆ ਗਈ ਛਿਪਕਲੀ, ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ, ਚੂਹੇ ਨੂੰ ਦੇਖ ਕੇ ਬਿੱਲੀ ਆ ਗਈ ਜੀ। ਉਧਰੋਂ ਕੋਈ ਗਾਹਕ ਆਇਆ ਹੋਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ ਜੀ। ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਮਾਰਨਾ ਕੁੱਤੇ ਤੇ ਸੀ, ਵੱਜਿਆ ਗਾਹਕ ਦੇ, ਉਹਦੇ ਸਿਰ ਚੋਂ ਪਾੜ ਖੁੱਲ ਗਿਆ ਜੀ, ਉਹ ਲੜਾਈ ਹੋ ਗਈ। ਉਹ ਜਿਹੜਾ ਉਂਗਲਾਂ ਸੀ, ਉਹ ਕਹਿੰਦਾ, ਲਾਲਾ ਜੀ ਮੈਨੂੰ ਲੱਗਦਾ ਤੁਹਾਡੀ ਲੜਾਈ ਵੱਧ ਗਈ, ਮੈਂ ਕੱਲ ਨੂੰ ਆਉਂਗਾ ਹੁਣ। ਉਹ ਤਾਂ ਚਲੇ ਗਏ ਉਂਗਲ ਲਾ ਕੇ। ਸੋ ਉਹਨਾਂ ਤੇ ਬਾਹਲਾ ਯਕੀਨ ਨਾ ਕਰਿਆ ਕਰੋ, ਐਦਾਂ ਹੀ ਪਿਆਰ ਨਾਲ ਚੱਲੇ ਸਾਡੀ ਵਿਧਾਨ ਸਭਾ। ਇਸੇ ਗੱਲ ਤੇ ਮੈਂ ਆਪਣੀ ਜਿਹੜਾ ਭਾਸ਼ਣ ਨੂੰ ਅਖੀਰ ਕਰੂੰਗਾ ਕਿ ਐਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਬੋਲੋ ਵੀ, ਦੱਸੋ ਵੀ, ਵਿਰੋਧ ਵੀ ਕਰੋ, ਅਸੀਂ ਜ਼ਰੂਰ ਉਹਦਾ ਜਵਾਬ ਵੀ ਦੇਵਾਂਗੇ। ਘਰੇ ਵੀ ਆਉਣਾ, ਘਰੇ ਆਓ, ਕੋਈ ਸੁਜੈਸ਼ਨਸ ਨੇ ਦਫ਼ਤਰ ਚ ਆ ਜਾਓ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਸਰ।
Thank you.